ਕੋਈ ਰੰਗਲਾ ਸਾਥੀ ਔਰ ਸਾਡਾ, ਜਿਵੇਂ ਕਹਿ ਦਿੰਦੇ ਆ, ਇੱਕ ਅੰਗਹੀਨ ਹੋ ਗਏ ਅਸੀਂ, ਸਾਡਾ ਇੱਕ ਅੰਗ ਟੁੱਟ ਗਿਆ। ਜਦੋਂ ਅੰਗਹੀਨ ਬੰਦਾ ਹੁੰਦਾ, ਉਦੋਂ ਆਪਣੇ ਆਪ ਨੂੰ ਕਮਜ਼ੋਰ ਵੀ ਰੱਖਦਾ ਵਾ। ਅੱਜ ਅਸੀਂ ਉਹਦੀ ਅੰਤਿਮ ਵਿਦਾਈ ਦੇ ਵਿੱਚ, ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਪਰਮ ਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਉਹ ਸਾਡੇ ਰੰਗਲੇ ਸਾਥੀ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ। ਜਿਹੜਾ ਸਾਡੇ ਲੁਧਿਆਣੇ ਦੇ ਪਰਿਵਾਰ ਨੂੰ, ਮੈਂ ਕਹਿ ਸਕਦਾ ਉਹਦੇ ਇਕੱਲੇ ਆਪਣੇ ਪਰਿਵਾਰ ਨੂੰ ਨਹੀਂ, ਲੁਧਿਆਣੇ ਨੂੰ ਪੂਰੇ ਨੂੰ ਜਿਹੜਾ ਉਹ gurpreet gogi ਦਾ ਘਾਟਾ ਹੋਇਆ, ਉਹਨੂੰ ਸਹਿਣ ਦਾ ਬਲ ਬਖਸ਼ੀ ਔਰ ਉਹ ਸਾਥੀ ਨੂੰ, ਆਪਣੇ ਰੰਗਲੇ ਸਾਥੀ ਨੂੰ ਅੱਜ ਅੰਤਿਮ ਵਿਦਾਈ ਦੇ ਵਿੱਚ ਇੱਕੋ ਹੀ ਕਹਾਂਗੇ ਕਿ ਇਹੋ ਜਿਹੇ ਸਾਥੀ ਜਦੋਂ ਜਾਂਦੇ ਆ, ਪੂਰੇ ਪੰਜਾਬ ਦੇ ਲੋਕ ਅੱਜ ਉਹਦੀ antim ardas ਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚੋਂ, ਵੱਖ-ਵੱਖ ਪਿੰਡਾਂ 'ਚੋਂ ਉਹਨੂੰ, ਆਪਣੇ ਰੰਗਲੇ ਸਾਥੀ ਨੂੰ ਅੱਜ ਵਧਾਈ ਦੇਣ ਲਈ antim ardas ਦੇ ਵਿੱਚ ਇਕੱਠੇ ਹੋਏ ਆ। ਅੱਜ ਸਾਰੇ ਹੀ ਸਾਥੀਆਂ ਦੀਆਂ ਅੱਖਾਂ ਦੇ ਵਿੱਚ ਭਰੀਆਂ ਹੋਈਆਂ ਔਰ ਦਿਲ ਦੇ ਜਿਹੜੇ ਬੁਲਬੁਲੇ ਆ, ਉਹ ਗੋਗੀ ਜੀ ਦੇ ਚਰਨਾਂ ਦੇ ਵਿੱਚ ਇਹੀ ਕਹਿ ਰਹੇ ਆ ਕਿ ਸੱਚੇ ਪਾਤਸ਼ਾਹ, ਤੂੰ ਬੇਟੈਮਾ ਸਾਡਾ ਸਾਥੀ ਸਾਡੇ ਕੋਲੋਂ ਖੋਹ ਲਿਆ, ਪਰ ਚਲੋ ਉਹਦੇ ਅੱਗੇ ਕੋਈ ਜ਼ੋਰ ਨਹੀਂ, ਪਰਮਾਤਮਾ ਅੱਗੇ, ਉਹਦੇ ਅੱਗੇ ਉਹਦਾ ਭਾਣਾ ਮਿੱਠਾ ਕਰਕੇ ਹੀ ਮੰਨਣਾ ਪੈਣਾ।
ਅੱਛਾ ਪੱਪੀ ਜੀ, ਹਸਮੁਖ ਬੰਦਾ ਸੀ, ਮਜ਼ਾਕੀ ਬੰਦਾ ਵੀ ਸੀ। ਕੋਈ ਐਸੀਆਂ ਯਾਦਾਂ ਜੁੜੀਆਂ ਨੇ ਤੁਹਾਡੀਆਂ ਉਹਦੇ ਨਾਲ ਵੀ ਜਿਹੜੇ ਹਮੇਸ਼ਾ ਹੀ ਯਾਦ ਰਵੇ?
ਇਹੋ ਜਿਹੀ ਰੂਹ ਮੈਂ ਤੁਹਾਨੂੰ ਦੱਸ ਕੇ ਇੱਕ ਗੱਲ ਦਾ ਜ਼ਰੂਰ ਉਹਦੀ ਰੂਹ ਨੂੰ ਸ਼ਾਂਤੀ ਦਿੰਦਾ ਕਿ ਜਦੋਂ ਮੈਨੂੰ ਕਿਤੇ ਮਿਲਣਾ, ਮੈਨੂੰ ਪਹਿਲਾਂ ਸਲੂਟ ਮਾਰਨਾ, ਫਿਰ ਮੈਂ ਵੀ ਉਹਨੂੰ ਆਪਣੀ ਅੰਤਿਮ ਵਧਾਈ ਦੋਨਾਂ ਹੱਥਾਂ ਨਾਲ ਸਲੂਟ ਮਾਰ ਕੇ ਦਿੱਤੀ ਆ। ਔਰ ਮੈਂ ਉਸ ਸਾਥੀ ਨੂੰ ਅੱਜ ਆਪਣੇ ਵੱਲੋਂ ਦੋਨਾਂ ਹੱਥਾਂ ਨਾਲ ਸਲੂਟ ਮਾਰ ਕੇ antim ardas ਦੇ ਵਿੱਚ ਉਹਦੀ ਦੇ ਇਹੀ ਪਰਮਪਿਤਾ ਪਰਮਾਤਮਾ ਨੂੰ ਕਹੂੰਗਾ ਕਿ ਸੱਚੇ ਪਾਤਸ਼ਾਹ, ਇਹ ਸੱਚੀ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ, ਪਿੱਛੇ ਜਿਹੜਾ ਪਰਿਵਾਰ ਆ ਇਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਕੋਈ ਰੰਗਲਾ ਸਾਥੀ ਔਰ ਸਾਡਾ, ਜਿਵੇਂ ਕਹਿ ਦਿੰਦੇ ਆ, ਇੱਕ ਅੰਗਹੀਨ ਹੋ ਗਏ ਅਸੀਂ, ਸਾਡਾ ਇੱਕ ਅੰਗ ਟੁੱਟ ਗਿਆ। ਜਦੋਂ ਅੰਗਹੀਨ ਬੰਦਾ ਹੁੰਦਾ, ਉਦੋਂ ਆਪਣੇ ਆਪ ਨੂੰ ਕਮਜ਼ੋਰ ਵੀ ਰੱਖਦਾ ਵਾ। ਅੱਜ ਅਸੀਂ ਉਹਦੀ ਅੰਤਿਮ ਵਿਦਾਈ ਦੇ ਵਿੱਚ, ਅਰਦਾਸ ਦੇ ਵਿੱਚ ਇਕੱਠੇ ਹੋਏ ਹਾਂ। ਪਰਮ ਪਿਤਾ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਉਹ ਸਾਡੇ ਰੰਗਲੇ ਸਾਥੀ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ। ਜਿਹੜਾ ਸਾਡੇ ਲੁਧਿਆਣੇ ਦੇ ਪਰਿਵਾਰ ਨੂੰ, ਮੈਂ ਕਹਿ ਸਕਦਾ ਉਹਦੇ ਇਕੱਲੇ ਆਪਣੇ ਪਰਿਵਾਰ ਨੂੰ ਨਹੀਂ, ਲੁਧਿਆਣੇ ਨੂੰ ਪੂਰੇ ਨੂੰ ਜਿਹੜਾ ਉਹ gurpreet gogi ਦਾ ਘਾਟਾ ਹੋਇਆ, ਉਹਨੂੰ ਸਹਿਣ ਦਾ ਬਲ ਬਖਸ਼ੀ ਔਰ ਉਹ ਸਾਥੀ ਨੂੰ, ਆਪਣੇ ਰੰਗਲੇ ਸਾਥੀ ਨੂੰ ਅੱਜ ਅੰਤਿਮ ਵਿਦਾਈ ਦੇ ਵਿੱਚ ਇੱਕੋ ਹੀ ਕਹਾਂਗੇ ਕਿ ਇਹੋ ਜਿਹੇ ਸਾਥੀ ਜਦੋਂ ਜਾਂਦੇ ਆ, ਪੂਰੇ ਪੰਜਾਬ ਦੇ ਲੋਕ ਅੱਜ ਉਹਦੀ antim ardas ਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚੋਂ, ਵੱਖ-ਵੱਖ ਪਿੰਡਾਂ 'ਚੋਂ ਉਹਨੂੰ ਆਪਣੇ ਰੰਗਲੇ ਸਾਥੀ ਨੂੰ ਅੱਜ ਵਧਾਈ ਦੇਣ ਲਈ antim ardas ਦੇ ਵਿੱਚ ਇਕੱਠੇ ਹੋਏ ਆ। ਅੱਜ ਸਾਰੇ ਹੀ ਸਾਥੀਆਂ ਦੀਆਂ ਅੱਖਾਂ ਦੇ ਵਿੱਚ ਭਰੀਆਂ ਹੋਈਆਂ ਔਰ ਦਿਲ ਦੇ ਜਿਹੜੇ ਬੁਲਬੁਲੇ ਆ, ਉਹ ਗੋਗੀ ਜੀ ਦੇ ਚਰਨਾਂ ਦੇ ਵਿੱਚ ਇਹੀ ਕਹਿ ਰਹੇ ਆ ਕਿ ਸੱਚੇ ਪਾਤਸ਼ਾਹ, ਤੂੰ ਬੇਟੈਮਾ ਸਾਡਾ ਸਾਥੀ ਸਾਡੇ ਕੋਲੋਂ ਖੋਹ ਲਿਆ, ਪਰ ਚਲੋ ਉਹਦੇ ਅੱਗੇ ਕੋਈ ਜ਼ੋਰ ਨਹੀਂ, ਪਰਮਾਤਮਾ ਅੱਗੇ, ਉਹਦੇ ਅੱਗੇ ਉਹਦਾ ਭਾਣਾ ਮਿੱਠਾ ਕਰਕੇ ਹੀ ਮੰਨਣਾ ਪੈਣਾ।
ਅੱਛਾ ਪੱਪੀ ਜੀ, ਹਸਮੁਖ ਬੰਦਾ ਸੀ, ਮਜ਼ਾਕੀ ਬੰਦਾ ਵੀ ਸੀ, ਕੋਈ ਐਸੀਆਂ ਯਾਦਾਂ ਜੁੜੀਆਂ ਨੇ ਤੁਹਾਡੀਆਂ ਉਹਦੇ ਨਾਲ ਵੀ ਜਿਹੜੇ ਹਮੇਸ਼ਾ ਹੀ ਯਾਦ ਰਵੇ?
ਇਹੋ ਜਿਹੀ ਰੂਹ ਮੈਂ ਤੁਹਾਨੂੰ ਦੱਸ ਕੇ ਇੱਕ ਗੱਲ ਦਾ ਜ਼ਰੂਰ ਉਹਦੀ ਰੂਹ ਨੂੰ ਸ਼ਾਂਤੀ ਦਿੰਦਾ ਕਿ ਜਦੋਂ ਮੈਨੂੰ ਕਿਤੇ ਮਿਲਣਾ, ਮੈਨੂੰ ਪਹਿਲਾਂ ਸਲੂਟ ਮਾਰਨਾ, ਫਿਰ ਮੈਂ ਵੀ ਉਹਨੂੰ ਆਪਣੀ ਅੰਤਿਮ ਵਧਾਈ ਦੋਨਾਂ ਹੱਥਾਂ ਨਾਲ ਸਲੂਟ ਮਾਰ ਕੇ ਦਿੱਤੀ ਆ। ਔਰ ਮੈਂ ਉਸ ਸਾਥੀ ਨੂੰ ਅੱਜ ਆਪਣੇ ਵੱਲੋਂ ਦੋਨਾਂ ਹੱਥਾਂ ਨਾਲ ਸਲੂਟ ਮਾਰ ਕੇ antim ardas ਦੇ ਵਿੱਚ ਉਹਦੀ ਦੇ ਇਹੀ ਪਰਮਪਿਤਾ ਪਰਮਾਤਮਾ ਨੂੰ ਕਹੂੰਗਾ ਕਿ ਸੱਚੇ ਪਾਤਸ਼ਾਹ, ਇਹ ਸੱਚੀ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਬਖਸ਼ੀ, ਪਿੱਛੇ ਜਿਹੜਾ ਪਰਿਵਾਰ ਆ ਇਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ।